ਇੱਧਰ ਕਰ ਮੇਰੇ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਬਟਾਲਾ ਇਕਾਈ ਰਾਏਚੱਕ ਦਾ ਮੀਤ ਪ੍ਰਧਾਨ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰੈਸ ਸਕੱਤਰ। ਅੱਜ ਅਸੀਂ ਪਿੰਡ ਰਾਏਚੱਕ ਵਿੱਚ ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਵੱਲੋਂ 30 ਫਰਵਰੀ ਤੋਂ, ਆਪਣੇ 13 ਫਰਵਰੀ ਤੋਂ ਜੋ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਜੋ ਮੋਰਚਾ ਚੱਲ ਰਿਹਾ ਵਾ, ਉਸ ਦੇ ਬਾਬਤ ਸਾਡੇ ਪ੍ਰਧਾਨ ਜਿਹੜੇ ਜਗਦੀਸ਼ ਸਿੰਘ ਡੱਲੇਵਾਲ ਸਾਹਿਬ, ਉਹਨਾਂ ਨੇ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਨੇ ਸਾਡੇ ਹੱਕੀ ਮੰਗਾਂ ਵਾਸਤੇ। ਸਾਡੀਆਂ ਮੰਗਾਂ ਹੱਕੀ ਕੀ ਆ? ਸਾਡੀ ਮੇਨ ਮੰਗ MSP, minimum support price, ਘੱਟੋ ਘੱਟ ਸਾਡੀਆਂ ਫਸਲਾਂ ਤੇ ਜੋ ਕੀਮਤ ਆ, ਉਹਦੇ ਬਾਰੇ। ਇੱਕ ਸਾਡੀ ਜੋ ਕਿ ਸਾਡੇ ਪ੍ਰਧਾਨ ਮੰਤਰੀ ਜਿਹੜੇ ਮਨਮੋਹਨ ਸਿੰਘ ਹੋਏ ਆ 2014 ਸਨ 'ਚ, ਉਹਨਾਂ ਇੱਕ ਕਮਿਸ਼ਨ ਬਣਾਇਆ ਸੀ, ਕਿਹੜਾ ਸਵਾਮੀਨਾਥਨ ਰਿਪੋਰਟ ਲਾਗੂ ਕਰਾਈ ਸੀ ਸਾਡੀਆਂ ਫਸਲਾਂ ਵਾਸਤੇ। ਉਹ ਰਿਪੋਰਟ ਅਜੇ ਸਿੱਧਾ ਲਾਗੂ ਨਹੀਂ ਹੋਈ ਤੇ ਜੋ ਦਿੱਲੀ ਧਰਨਾ ਚੱਲਿਆ ਸੀ, ਉਹਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਜਿਹੜੇ ਕਿ ਮੁੱਖ ਮੰਗਾਂ ਮੰਨ ਕੇ ਤੇ ਉਹਨਾਂ ਤੋਂ ਮੁੱਕਰ ਗਏ ਨੇ। ਉਹਨਾਂ ਦੇ ਬਾਬਤ ਅੱਜ 30 ਤਰੀਕ ਨੂੰ ਸਾਡੀਆਂ ਦੋਵੇਂ ਜਥੇਬੰਦੀਆਂ ਕੋਰਮਾਂ ਨੇ ਬੰਦ ਦਾ ਸੱਦਾ ਦਿੱਤਾ ਵਾ। ਉਸ ਵਾਸਤੇ ਅਸੀਂ ਅੱਜ ਪੂਰਾ ਪੰਜਾਬ ਬੰਦ ਕਰਾਂਗੇ। ਇਸ ਕਰਕੇ ਸਾਡਾ ਵੱਧ ਤੋਂ ਵੱਧ ਸਮਰਥਨ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਟਾਪ ਕਰ ਦੋ, ਸਟਾਪ।